ਕਰਨਾ ਸਰਬ ਰਜਾਈ। ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮਿਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸੇ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਅਜਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਅਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਰਾਗ ਮਾਰੂ ਵਿੱਚ ਉਚਾਰਨ ਕੀਤੀ ਹੋਈ ਭਗਤ ਬਾਣੀ ਉੱਪਰ। ਕੱਲ ਭਗਤ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਅਰਧ ਕੋ ਅਰਧਿਆ, ਸਰਧ ਕੋ ਸਰਧਿਆ, ਸਰਲ ਕੋ ਸਰਲ ਸਮਾਨ ਆਇਆ, ਬਦਤ ਜੈ ਦੇਉ ਜੈ ਦੇਵ ਕੋ ਰਮਿਆ, ਬ੍ਰਹਮ ਨਿਰਬਾਣ ਲਿਵ ਲੀਨ ਪਾਇਆ। ਅੱਜ ਭਗਤ ਜੀ ਅੱਗੇ ਕਿਰਪਾ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਮਾਰੂ।
ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਰਾਮ ਸਿਮਰ ਪਛਤਾਏਗਾ ਮਨ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। RAM ਸਿਮਰ ਪਛਤਾਹੇਗਾ ਮਨ। ਕਿਉਂਕਿ ਕੱਲ ਵੀ ਜੋਗੀ ਇੱਕ ਉਪਦੇਸ਼ ਭਗਤ ਜੀ ਕੋਲ ਲੈ ਰਹੇ ਸਨ ਕਿ ਜਿਹੜਾ ਸਵਾਸ ਉੱਪਰ ਚੜਾਉਣੇ ਨੇ, ਉੱਥੇ ਟਿਕਾਉਣੇ ਨੇ, ਫਿਰ ਲਾਉਣੇ ਨੇ, ਤੇ ਇਹ ਕਿਸ ਤਰ੍ਹਾਂ ਹੋਇਆ ਕਰਦਾ ਹੈ ਤੇ ਉਹ ਪਰਮੇਸ਼ਰ ਦੀ ਜਿਹੜੀ ਪ੍ਰਾਪਤੀ ਹੈ ਉਹ ਕਿਸ ਤਰ੍ਹਾਂ ਹੋਇਆ ਕਰਦੀ ਹੈ, ਸਾਨੂੰ ਇਹਦੇ ਬਾਰੇ ਸਮਝਾਉਣਾ ਕਰੋ। ਤੇ ਕੱਲ ਭਗਤ ਜੀ ਕਿਰਪਾ ਕਰਕੇ ਸਮਝਾ ਰਹੇ ਸਨ ਉਹਨਾਂ ਨੂੰ ਕਿ ਉਹ ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਇਹ ਜਿਹੜੇ ਸਵਾਸ ਨੇ ਇਹ ਦਸਮ ਦਵਾਰ 'ਚ ਕਈ ਟਿਕਾਉਂਦੇ ਨੇ, ਲੇਕਿਨ ਇੱਕ ਸਹਿਜ ਅਵਸਥਾ ਦਾ ਵੀ ਮਾਰਗ ਹੈ ਜਿਹੜਾ ਅਸੀਂ ਉਸ ਪਰਮੇਸ਼ਰ ਨੂੰ ਪਾਉਣ ਵਾਸਤੇ ਅਪਣਾਇਆ ਹੈ। ਕਿਉਂਕਿ ਜਿਹੜੀ ਈੜਾ ਪਿੰਗਲਾ ਸੁਖਮਨਾ ਦਾ ਜਿਹੜਾ ਜੋਗ ਮਤ ਦੁਆਰਾ ਸਾਧਨ ਨੇ ਉਹ ਬੜੇ ਔਖੇ ਨੇ। ਤੁਸੀਂ ਪੁੱਛਿਆ, ਅਸੀਂ ਤੁਹਾਨੂੰ ਦੱਸਿਆ ਹੈ ਕਿ ਇਸ ਤਰੀਕੇ ਦੇ ਨਾਲ 16 ਵਾਰ ਸਾਹ ਖਿੱਚਣ ਦੇ ਟਾਈਮ 'ਤੇ ਆਪਾਂ ਵਾਹਿਗੁਰੂ ਦਾ ਜਾਂ ਓੰਕਾਰ ਦਾ ਸਿਮਰਨ ਕਰਨਾ ਹੈ। ਸਵਾਸ ਰੋਕ ਕੇ ਉੱਪਰ ਉੱਥੇ ਵੀ 16 ਵਾਰ ਉਸ ਵਾਹਿਗੁਰੂ ਦਾ ਸਿਮਰਨ ਦਾ ਚਿੰਤਨ ਕਰਨਾ ਹੈ। ਇਸੇ ਪ੍ਰਕਾਰ ਜਦੋਂ ਸਵਾਸ ਛੱਡਣੇ ਨੇ ਉਦੋਂ ਵੀ 16 ਵਾਰ ਉਸ ਵਾਹਿਗੁਰੂ ਓੰਕਾਰ ਦਾ ਸਿਮਰਨ ਕਰਨਾ ਹੈ। ਲੇਕਿਨ ਇਹ ਅਵਸਥਾ ਇਸ ਤਰ੍ਹਾਂ ਦੀ ਹੈ, ਇੱਕ ਹਠ ਯੋਗ ਮਾਰਗ ਹੈ ਤੇ ਅਸੀਂ ਇਸ ਮਾਰਗ ਨੂੰ ਨਹੀਂ ਅਪਣਾਇਆ। ਅਸੀਂ ਜਿਹੜਾ ਮਾਰਗ ਅਪਣਾਇਆ ਹੈ, ਉਹ ਇਹ ਅਰਧ ਕੋ ਅਰਧਿਆ, ਸਰਧ ਕੋ ਸਰਧਿਆ, ਸਰਲ ਕੋ ਸਰਲ ਸਮਾਨ ਆਇਆ। ਕਹਿੰਦੇ ਨੇ ਅਸੀਂ ਤਾਂ ਉਸ ਆਰਾਧਨ ਯੋਗ ਨੂੰ ਆਰਾਧਨਾ ਕੀਤਾ ਹੈ, ਸਰਧਾ ਕਰਕੇ ਉਸ ਵਾਹਿਗੁਰੂ ਦੇ ਉੱਤੇ ਅਸੀਂ ਉਸ ਪਰਮੇਸ਼ਰ ਤੇ ਆਪਣਾ ਜਿਹੜਾ ਪ੍ਰੇਮਾ ਭਗਤੀ ਹੈ ਉਹ ਦਿਖਾਉਣਾ ਕੀਤੀ ਹੈ, ਉਸ ਪਰਮੇਸ਼ਰ ਦੇ ਉੱਤੇ ਸ਼ਰਧਾ ਕਰਨਾ ਕੀਤੀ ਹੈ। ਜਿਸ ਤਰ੍ਹਾਂ ਸਰਲ ਕੋ ਭਾਵ ਜਲ ਦੇ ਵਿੱਚ ਜਲ ਜਿਹੜਾ ਉਹ ਇੱਕ ਰੂਪ ਹੋ ਜਾਂਦਾ ਹੈ, ਅਸੀਂ ਤਰ੍ਹਾਂ ਇਸ ਤਰੀਕੇ ਨਾਲ ਹੋਏ ਹਾਂ। ਅਸੀਂ ਇਹ ਕੋਈ ਵੀ ਜੋਗ ਮਤ ਦਾ ਸਾਧਨ ਨਹੀਂ ਅਪਣਾਇਆ। ਅਸੀਂ ਸਹਿਜ ਅਵਸਥਾ ਦੇ ਵਿੱਚ ਹੀ ਜਿਸ ਤਰੀਕੇ ਨਾਲ ਸਾਨੂੰ ਪਰਮੇਸ਼ਰ ਕਹਿੰਦਾ ਹੈ ਕਿ ਸਹਿਜ ਸਹਿਜ ਜਿਹੜਾ ਵਾ ਉਹ ਜਿਹੜਾ ਮਾਰਗ ਹੈ ਉਹਦੇ ਨਾਲ ਹੀ ਪਰਮੇਸ਼ਰ ਮਿਲਦਾ ਹੈ, ਕਿਉਂਕਿ ਉਹਦੇ ਵਿੱਚ ਹਉਮੈ ਜਿਹੜੀ ਹੈ ਉਹ ਆਪੇ ਹੀ ਉਹਦਾ ਨਾਸ ਹੋ ਜਾਂਦਾ ਹੈ, ਹਉਮੈ ਨਹੀਂ ਹੁੰਦੀ। ਤੇ ਇਸੇ ਪ੍ਰਕਾਰ ਹੀ ਅੱਜ ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਨੇ। ਜਿਸ ਤਰੀਕੇ ਨਾਲ ਇੱਕ ਹੰਕਾਰੀ ਪੁਰਸ਼ ਹੈ ਜਿਹੜਾ ਪਰਮੇਸ਼ਰ ਨੂੰ ਨਹੀਂ ਜਪਦਾ, ਠੱਗੀਆਂ ਠੋਰੀਆਂ ਕਰਦਾ ਹੈ, ਤੇ ਜੇ ਉਹਨੂੰ ਕੋਈ ਸਮਝਾਉਂਦਾ ਹੈ ਤੇ ਅੱਗਿਓਂ ਕਈ ਤਰੀਕਿਆਂ ਦੇ ਮਾੜੇ ਬਚਨ ਬੋਲਦਾ ਹੈ। ਤੇ ਇਸੇ ਤਰੀਕੇ ਨਾਲ ਉਹ ਭਗਤ ਕਬੀਰ ਜੀ ਦੇ ਸਾਹਮਣੇ ਆ ਜਾਂਦਾ ਹੈ, ਤਾਂ ਭਗਤ ਕਬੀਰ ਜੀ ਉਹਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਝੱਲਿਆ ਪੁਰਸ਼ਾ, ਤੈਨੂੰ ਸਮਝ ਨਹੀਂ ਕਿ ਤੂੰ ਇਸ ਸੰਸਾਰ ਤੇ ਕਾਹਦੇ ਵਾਸਤੇ ਆਇਆ ਹੈ। ਇਸ ਸੰਸਾਰ ਦੇ ਉੱਤੇ ਜਦ ਆਇਆ ਹੈ, ਮਰਨ ਲਿਖਾਏ ਮੰਡਲ ਮੈਂ ਆਏ, ਆਪਣਾ ਮਰਨਾ ਪਹਿਲਾਂ ਹੀ ਤੈਅ ਕਰਕੇ ਤੂੰ ਆਇਆ ਹੈ ਉੱਥੇ, ਤੇ ਤੈਨੂੰ ਇਹ ਚੀਜ਼ਾਂ ਸਭ ਭੁੱਲ ਗਈਆਂ, ਇਹ ਵਿਸਰ ਕਿਉਂ ਗਈਆਂ ਨੇ? ਤੇ ਸਤਿਗੁਰੂ ਜੀ ਵੀ ਕਿਰਪਾ ਕਰਕੇ ਫਰਮਾਉਂਦੇ ਨੇ ਕਿ ਰਚੰਤ ਜੀ ਰਚਨਾ ਮਾਤ ਗਰਭ ਸਥਾਪਨੰ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਕਹਿੰਦੇ ਨੇ ਜੋ ਪਰਮਾਤਮਾ ਜੀਵਾਂ ਦੀ ਬਣਤਰ ਬਣਾਉਂਦਾ ਹੈ, ਉਹਨਾਂ ਨੂੰ ਮਾਂ ਦੇ ਪੇਟ ਵਿੱਚ ਥਾਂ ਦਿੰਦਾ ਹੈ ਨਾ, ਕਹਿੰਦੇ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਜੀਵ ਉਸ ਨੂੰ ਹਰੇਕ ਸਾਹ ਦੇ ਨਾਲ ਯਾਦ ਕਰਦਾ ਹੈ, ਉਦੋਂ ਵੱਡੀ ਭਿਆਨਕ ਜਿਹੜੀ ਮਾਂ ਦੇ ਪੇਟ ਵਿੱਚ ਅੱਗ ਹੈ ਉਹਦਾ ਉਹ ਨਾਸ ਨਹੀਂ ਕਰ ਸਕਦੀ, ਕਿਉਂਕਿ ਉਹ ਪਰਮੇਸ਼ਰ ਦਾ ਨਾਮ ਧਿਆਉਂਦਾ ਹੈ। ਤੇ ਇਸੇ ਪ੍ਰਕਾਰ ਭਗਤ ਕਬੀਰ ਜੀ ਕਹਿੰਦੇ ਨੇ ਕਿ ਉਦੋਂ ਵੀ ਤੂੰ ਬੜੇ ਉਹਦੇ ਨਾਲ ਵਾਅਦੇ ਕੀਤੇ ਸੀ ਕਿ ਪਰਮੇਸ਼ਰ ਮੈਨੂੰ ਇਸ ਨਰਕ ਕੁੰਡ ਤੋਂ ਕੱਢ, ਮੈਂ ਜਿਹੜਾ ਤੁਹਾਡਾ ਨਾਮ ਹੈ ਇਹ ਨਿਤਾ ਪ੍ਰਤੀ ਰਾਤ ਦਿਨ ਧਿਆਉਣਾ ਕਰਾਂਗਾ, ਮੈਨੂੰ ਇਸ ਬੰਧਨ ਤੋਂ ਬਾਹਰ ਕੱਢਣਾ ਕਰ। ਉੱਥੇ ਵੀ ਪਰਮੇਸ਼ਰ ਨੂੰ ਹਰ ਸਮੇਂ ਤੂੰ ਧਿਆਉਂਦਾ ਰਿਹਾ, ਲਿਵ ਲਾਈ ਸੀ ਆਪਣੀ। ਤੇ ਸਤਿਗੁਰੂ ਜੀ ਵੀ ਕਹਿੰਦੇ ਨੇ ਜਦੋਂ ਸੰਸਾਰ ਤੇ ਆਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ।
ਤੇ ਕਹਿੰਦੇ ਨੇ ਉਹਦੇ ਨਾਲੋਂ ਲਿਵ ਤੁਹਾਡੀ ਜਿਹੜੀ ਉਹ ਟੁੱਟ ਗਈ ਹੈ, ਤੇ ਹੁਣ ਤ੍ਰਿਸ਼ਨਾ ਦੇ ਵਿੱਚ ਘੁੰਮਦਾ ਫਿਰਦਾ ਹੈ, ਲਾਲਚ ਦੇ ਵਿੱਚ ਫਸਿਆ ਹੋਇਆ ਹੈ। ਤੇ ਤੈਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿ ਅਸੀਂ ਜਦੋਂ ਉੱਥੋਂ ਆਉਂਦੇ ਹਾਂ ਸੰਸਾਰ ਤੇ, ਮਾਤ ਲੋਕ ਤੇ ਜਦ ਪਰਮੇਸ਼ਰ ਭੇਜਦਾ ਹੈ, ਸਾਡਾ ਲੇਖਾ ਜੋਖਾ ਪਹਿਲਾਂ ਹੀ ਤੈਅ ਹੋਇਆ ਹੁੰਦਾ ਹੈ ਕਿ ਅਸੀਂ ਇਸ ਸੰਸਾਰ ਤੇ ਆਉਣਾ ਹੈ, ਇੰਨੇ ਸਵਾਸ ਬਖਸ਼ੇ ਨੇ, ਇੰਨੇ ਦਿਨ ਨੇ, ਇੰਨਾ ਸਮਾਂ, ਇੰਨੀਆਂ ਘੜੀਆਂ ਨੇ, ਤੇ ਤੂੰ ਫਿਰ ਇਹ ਕਾਹਦੇ ਵਾਸਤੇ ਲਾਲਚ ਕਰਦਾ ਹੈ? ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਕਹਿੰਦੇ ਤੂੰ ਬੜੀਆਂ ਠੱਗੀਆਂ ਠੋਰੀਆਂ ਕਰਦਾ, ਬੜੇ ਤਰੀਕਿਆਂ ਦੇ ਨਾਲ, ਲਾਲਚਾਂ ਦੇ ਨਾਲ ਗਰੀਬ ਮਾਰ ਕਰਦਾ ਹੈ, ਲੁੱਟ ਖੋਹ ਕਰਦਾ ਹੈ। ਕਾਹਦੇ ਵਾਸਤੇ? ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੇ, ਆਪਣੀ ਘਰ ਵਾਲੀ, ਆਪਣੇ ਬੱਚਿਆਂ ਵਾਸਤੇ। ਤੇ ਕਹਿੰਦੇ ਨੇ ਮਨ ਮੇਰੇ ਭੂਲੇ ਕਪਟ ਨਾ ਕੀਜੈ। ਆਪਣੇ ਮਨ ਦੇ ਦੁਆਰਾ, ਆਪਣੇ ਮਨ ਨੂੰ ਸੰਬੋਧਨ ਕਰਦੇ ਹੋਏ ਸਮੂਹ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਇਸ ਤਰੀਕੇ ਦਾ ਕੋਈ ਕੰਮ ਨਾ ਕਰੋ। ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਇਹੋ ਜਿਹਾ ਭੁੱਲ ਕੇ ਵੀ ਕੋਈ ਕਪਟ ਨਾ ਕਮਾਉਣਾ ਕਰੋ, ਠੱਗੀਆਂ ਠੋਰੀਆਂ ਨਾ ਕਰਨਾ ਕਰੋ, ਕਿਉਂਕਿ ਉਦੋਂ ਤੁਹਾਡੀ ਸਹਾਇਤਾ ਜਾਂ ਤੁਹਾਡੇ ਇਹਦੇ ਵਿੱਚ ਗੁਨਾਹ ਦੇ ਵਿੱਚ ਕੋਈ ਵੀ ਸ਼ਾਮਲ ਨਹੀਂ ਹੋਵੇਗਾ। ਨਾ ਮਾਂ ਪਿਓ ਨੇ ਹੋਣਾ ਹੈ, ਨਾ ਪੁੱਤਰਾਂ ਨੇ ਹੋਣਾ ਹੈ, ਨਾ ਘਰ ਵਾਲੀ ਨੇ ਹੋਣਾ, ਨਾ ਬੱਚਿਆਂ ਨੇ ਹੋਣਾ, ਕਿਸੇ ਨੇ ਨਹੀਂ ਹੋਣਾ, ਨਾ ਸਕੇ ਸੰਬੰਧੀਆਂ ਨੇ ਹੋਣਾ ਹੈ। ਕਹਿੰਦੇ ਨੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਕਹਿੰਦੇ ਨੇ ਅੰਤ ਦੇ ਵਿੱਚ ਤੇਰੇ ਕੋਲੋਂ ਹੀ ਇਹਦਾ ਹਿਸਾਬ ਮੰਗਿਆ ਜਾਣਾ ਹੈ। ਕਿਉਂਕਿ ਕਹਿੰਦੇ ਨੇ ਧਰਮ ਰਾਏ ਜਬ ਲੇਖਾ ਮੰਗੇ, ਬਾਕੀ ਨਿਕਸੀ ਭਾਰੀ, ਪੰਚ ਕਿਰਸਾਨਵਾ ਭਾਗ ਗਏ ਲੈ ਬਾਂਧਿਓ ਜੀਉ ਦਰਬਾਰੀ। ਕਹਿੰਦੇ ਜਦੋਂ ਧਰਮਰਾਜ ਨੇ ਲੇਖਾ ਮੰਗਣਾ ਹੈ ਨਾ, ਉਦੋਂ ਜਿਹੜੇ ਤੇਰੇ ਨਾਲ ਇਹ ਪੰਜ ਇੰਦਰੀਆਂ ਸੀ ਨਾ, ਤੇ ਇਹ ਵੀ ਨਹੀਂ ਤੇਰੇ ਨਾਲ ਰਹਿਣੀਆਂ। ਤੇ ਕਹਿੰਦੇ ਨੇ ਧਰਮ ਰਾਏ ਜਬ ਲੇਖਾ ਮੰਗੇ, ਬਾਕੀ ਨਿਕਸੀ ਭਾਰੀ, ਪੰਚ ਕਿਰਸਾਨਵਾ ਭਾਗ ਗਏ ਲੈ ਬਾਂਧਿਓ ਜੀਉ ਦਰਬਾਰੀ। ਤੇ ਉੱਥੇ ਇਕੱਲਾ ਤੇਰੇ ਜੀਵ ਰੂਪੀ ਆਤਮਾ ਨੂੰ ਤੈਨੂੰ ਬੰਨ੍ਹਿਆ ਜਾਣਾ ਹੈ, ਸੰਗਲ ਤੈਨੂੰ ਹੀ ਵੱਜਣੇ ਨੇ। ਤੇ ਇਸ ਕਰਕੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਇਹੋ ਜਿਹੇ ਭੁੱਲ ਕੇ ਵੀ ਕਪਟ ਨਾ ਕਰ ਤੇ ਉਸ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ। ਕਹਿੰਦੇ ਰਾਮ ਸਿਮਰ ਪਛਤਾਹੇਗਾ ਮਨ, ਕਿ ਰਾਮ ਦਾ ਨਾਮ ਜਿਹੜਾ ਹੈ ਉਹਨੂੰ ਸਿਮਰਨਾ ਕਰ, ਨਿਤਾ ਪ੍ਰਤੀ ਗੁਰੂ ਦੇ ਘਰ ਵਿੱਚ ਆਉਣਾ ਕਰ, ਗੁਰੂ ਦਾ ਕਿਹਾ ਸੁਣਨਾ ਕਰ, ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰ। ਜੇ ਇਹ ਕੰਮ ਨਹੀਂ ਕਰੇਗਾ ਤੇ ਕਹਿੰਦੇ ਫਿਰ ਤੈਨੂੰ ਪਛਤਾਉਣਾ ਪਵੇਗਾ ਅੰਤ ਸਮੇਂ 'ਚ। ਕਿਉਂਕਿ ਅਸੀਂ ਜਿਹੜਾ ਵੀ ਕੰਮ ਕਰਨਾ ਪਹਿਲਾਂ ਹੀ ਪਰਮੇਸ਼ਰ ਨਾਲ ਅਸੀਂ ਵਾਅਦੇ ਕਰਕੇ ਆਏ ਕਿ ਪਰਮੇਸ਼ਰ ਸਾਡੇ ਤੇ ਐਸੀ ਕਿਰਪਾ ਕਰੋ, ਸਾਨੂੰ ਮਨੁੱਖਾ ਜਨਮ ਬਖਸ਼ਣਾ ਕਰੋ, ਜਿਹਦੇ ਨਾਲ ਅਸੀਂ ਤੁਹਾਡੀ ਜਿਹੜੀ ਹੈ ਭਗਤੀ ਕਰ ਸਕੀਏ। ਕਿਉਂਕਿ ਇੱਕ ਮਨੁੱਖਾ ਹੀ ਦੇਹੀ ਐਸੀ ਹੈ ਜਿਹਦੇ ਵਿੱਚ ਭਗਤੀ ਜਿਹੜੀ ਉਹ ਸਵੀਕਾਰ ਕੀਤੀ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਇਸ ਦੇਹੀ ਕੋ ਸਿਮਰਹਿ ਦੇਵ। ਕਹਿੰਦੇ ਇਸ ਦੇਹੀ ਨੂੰ, ਮਨੁੱਖਾ ਜਨਮ ਪਾਉਣ ਨੂੰ ਤਾਂ ਜਿਹੜੇ ਦੇਵਤੇ ਨੇ ਨਾ, ਉਹ ਵੀ ਸਿਮਰਦੇ ਨੇ, ਕਹਿੰਦੇ ਚਾਹੁੰਦੇ ਨੇ ਕਿ ਕਿਤੇ ਪਰਮੇਸ਼ਰ ਸਾਡੇ ਤੇ ਐਸੀ ਕਿਰਪਾ ਕਰੇ, ਸਾਨੂੰ ਵੀ ਇਹ ਮਨੁੱਖਾ ਦੇਹੀ ਬਖਸ਼ੇ ਜਿਹਦੇ ਨਾਲ ਅਸੀਂ ਪਰਮੇਸ਼ਰ ਦੀ ਭਗਤੀ ਕਰ ਸਕੀਏ। ਕਹਿੰਦੇ ਸੋ ਦੇਹੀ ਭਜ ਹਰ ਕੀ ਸੇਵ। ਕਹਿੰਦੇ ਇਹ ਦੇਹੀ ਜਿਹੜੀ ਹੈ, ਇਹ ਹਰੀ ਦੀ ਸੇਵਾ ਕਰਨ ਵਾਸਤੇ, ਉਹਦੀ ਭਜਨ ਬੰਦਗੀ ਕਰਨ ਵਾਸਤੇ ਪ੍ਰਾਪਤ ਹੁੰਦੀ ਹੈ। ਇਹ ਮਾਤ ਲੋਕ ਦੇ ਉੱਤੇ ਜਿਹੜੀ ਮਨੁੱਖਾ ਦੇਹੀ ਹੈ, ਸਭ ਨਾਲੋਂ ਦੁਰਲੱਭ ਹੈ। ਤੇ ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ, ਐ ਜੀਵ ਤੈਨੂੰ ਇਹ ਦੁਰਲੱਭ ਦੇਹੀ ਮਿਲੀ ਏ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਜੇ ਉਸ ਪਰਮੇਸ਼ਰ ਨਾਲ ਮਿਲਾਪ ਕਰਨਾ ਹੈ ਨਾ, ਤਾਂ ਇਸ ਦੇਹੀ ਦੇ ਵਿੱਚ ਰਹਿੰਦਿਆਂ ਹੋਇਆਂ ਉਹਦੀ ਸਿਮਰਨ ਬੰਦਗੀ, ਉਹਦੇ ਭੈ ਦੇ ਵਿੱਚ ਰਹਿਣਾ ਕਰ। ਉਹਦੇ ਭੈ ਦੇ ਵਿੱਚ ਰਹੇਂਗਾ, ਉਹਦੇ ਨਾਲ ਪਿਆਰ ਕਰੇਂਗਾ, ਤੈਨੂੰ ਪਰਮੇਸ਼ਰ ਹਮੇਸ਼ਾ ਮਿਲੇਗਾ। ਤੇ ਕਹਿੰਦੇ ਨੇ ਅਗਰ ਤੂੰ ਉਸ ਪਰਮੇਸ਼ਰ ਨੂੰ ਨਹੀਂ ਧਿਆਇਆ ਤੇ ਅੰਤ ਸਮੇਂ ਜਮਾਂ ਦੀ ਮਾਰ ਖਾਣੀ ਪੈਣੀ ਹੈ, ਤੇ ਜਦੋਂ ਮਾਰ ਪੈਣੀ ਫਿਰ ਪਛਤਾਏਂਗਾ ਮੇਰੇ ਕੋਲੋਂ ਕੀ ਹੋਇਆ। ਕਹਿੰਦੇ ਚੱਲੇ ਜੁਆਰੀ ਦੋਏ ਹੱਥ ਝਾੜ। ਕਹਿੰਦੇ ਨੇ ਫਿਰ ਜੁਆਰੀਆਂ ਵਾਂਗੂ ਅਸੀਂ ਖਾਲੀ ਹੱਥ ਜਾਣਾ, ਜਦੋਂ ਫਿਰ ਸਾਨੂੰ ਸੰਗਲ ਹੀ ਪੈਣੇ ਨੇ। ਧਰਮਰਾਜ ਨੇ ਵੀ ਕਹਿਣਾ, ਜਿਸ ਕਾਰਨ ਇਹਨਾਂ ਨੂੰ ਭੇਜਿਆ ਸੀ ਪਰਮੇਸ਼ਰ ਨੇ, ਇਹਨਾਂ ਕਾਰਜ ਨਹੀਂ ਕੀਤਾ, ਇਹਨਾਂ ਨੂੰ ਫੜ ਕੇ ਕੁੱਟੋ, ਇਹਨਾਂ ਨੂੰ ਕੜਾਹਿਆਂ ਦੇ ਵਿੱਚ ਉਬਾਲੋ, ਇਹਨਾਂ ਨੂੰ ਨਰਕਾਂ ਦੇ ਵਿੱਚ ਸੁੱਟੋ, ਮੈਨੂੰ ਦਿਖਣੇ ਨਹੀਂ ਚਾਹੀਦੇ। ਤੇ ਫਿਰ ਪਛਤਾਵਾ ਹੋਣਾ, ਫਿਰ ਕੀ ਕਰੇਗਾ?
ਪਾਪੀ ਜਿਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ।
ਭਗਤ ਕਬੀਰ ਜੀ ਕਿਰਪਾ ਕਰਕੇ ਸਮੂਹ ਸੰਗਤਾਂ ਨੂੰ ਸਮਝਾ ਰਹੇ ਨੇ ਕਿ ਇਹ ਜਿਹੜਾ ਪਾਪੀ ਜੀਅਰਾ ਹੈ ਨਾ, ਇਹ ਪਦਾਰਥਾਂ ਦਾ ਲੋਭ ਕਰਦਾ ਹੈ, ਇਹ ਮਾਇਆ ਇਕੱਠੇ ਕਰਨ ਦਾ ਲੋਭ ਕਰਦਾ, ਧਨ ਇਕੱਠਾ ਕਰਨ ਦਾ ਲੋਭ ਕਰਦਾ ਹੈ। ਪਾਪੀ ਜੀਅਰਾ ਲੋਭ ਕਰਤ ਹੈ। ਕਹਿੰਦੇ ਇਹ ਜਿਹੜਾ ਪਾਪੀ ਜੀਅਰਾ, ਭਾਵ ਇਹ ਜਿਹੜੀ ਸਾਡੀ ਜੀਵਾਤਮਾ ਹੈ, ਇਹ ਮਨ ਹੈ ਨਾ, ਇਹ ਪਾਪੀ ਪਾਪ ਕਰਨ ਦੇ ਵਿੱਚ ਹੀ ਲੱਗਾ ਹੋਇਆ ਹੈ, ਲੋਭ ਦੇ ਵਿੱਚ ਖੁੱਭਿਆ ਹੋਇਆ ਹੈ। ਤੂੰ ਪਦਾਰਥਾਂ ਦੇ ਇਕੱਤਰ ਕਰਨ ਦਾ ਲੋਭ ਕਰਦਾ ਏ ਮਨਾ, ਰਾਮ ਸਿਮਰ ਪਛਤਾਹੇਗਾ ਮਨ ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਹੀ ਉੱਠ ਜਾਏਗਾ। ਪਰ ਤੈਨੂੰ ਇੰਨਾ ਚੇਤਾ ਹੋਣਾ ਚਾਹੀਦਾ ਹੈ, ਕਿਉਂਕਿ ਮੌਤ ਨੂੰ ਆਪਣੇ ਤੋਂ ਦੂਰ ਨਾ ਸਮਝ। ਇਹ ਜਿਹੜੀ ਮੌਤ ਹੈ, ਇਹ ਇੱਕ ਦਿਨ ਆਉਣੀ ਆਉਣੀ ਹੈ, ਚਾਹੇ ਅੱਜ ਆਵੇ ਚਾਹੇ ਕੱਲ੍ਹ ਆਵੇ। ਤੇ ਇਸ ਕਰਕੇ ਇਹ ਜਿਹੜੇ ਲੋਭ ਲਾਲਚ ਕਰਦਾ, ਇਹਨਾਂ ਨੂੰ ਛੱਡ ਦੇ। ਤੇ ਇਹ ਲੋਭ ਲਾਲਚ ਜਦੋਂ ਛੱਡ ਦੇਂਗਾ ਤਾਂ ਹੀ ਤੈਨੂੰ ਲਾਭ ਹੋਣਾ। ਤੇ ਉਸ ਪਰਮੇਸ਼ਰ ਦਾ ਜਿਹੜਾ ਭਜਨ ਬੰਦਗੀ ਉਹਨੂੰ ਕਰਨਾ ਕਰ।
ਕਿਉਂਕਿ ਆਜ ਕਾਲ ਹੀ ਉੱਠ ਜਾਏਗਾ, ਭਾਵ ਅੱਜ ਕੱਲ੍ਹ, ਭਾਵੇਂ ਅੱਜ ਕੱਲ੍ਹ ਦੇ ਵਿੱਚ ਹੀ ਉੱਠਣਾ ਹੈ, ਕੋਈ ਪਤਾ ਨਹੀਂ। ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੁ ਆਵੇ ਕੇ ਨਾ ਆਵੇ ਰਾਮ। ਕਹਿੰਦੇ ਉਸ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਉਹਨੂੰ ਕਦੇ ਇਹ ਨਾ ਸੋਚੋ ਕਿ ਅਸੀਂ ਇਸ਼ਨਾਨ ਨਹੀਂ ਕੀਤਾ ਤੇ ਅਸੀਂ ਸਿਮਰਨ ਨਹੀਂ ਕਰਨਾ, ਅਸੀਂ ਕਿਤੇ ਹੋਰ ਗਏ ਹਾਂ ਤੇ ਅਸੀਂ ਸਿਮਰਨ ਨਹੀਂ ਕਰਨਾ। ਕਹਿੰਦੇ ਨਹੀਂ, ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਜੈ, ਕਹਿੰਦੇ ਰੰਚਕ ਮਾਤਰ ਵੀ ਕਿਤੇ ਢਿੱਲ ਨਾ ਦੇਣਾ ਕਰੋ ਇਸ ਮਨ ਨੂੰ। ਉਸ ਪਰਮੇਸ਼ਰ ਦਾ ਨਾਮ ਕਿਤੇ ਇੱਕ ਪਲ ਮਾਤਰ ਵਾਸਤੇ ਵੀ ਤੁਹਾਡੇ ਤੋਂ ਦੂਰ ਨਾ ਹੋਵੇ। ਪਤਾ ਨਹੀਂ ਅਗਲਾ ਸਵਾਸ ਤੁਹਾਡਾ ਹੈ ਵੀ ਕਿ ਨਹੀਂ। ਤੇ ਐਸਾ ਨਾ ਹੋਵੇ, ਕਹਿੰਦੇ ਨੇ, ਅੰਤ ਸਮੇਂ ਕੀ ਬਾਸਨਾ ਸਾਈ ਪ੍ਰਗਟਾਨੀ। ਜੇ ਪਰਮੇਸ਼ਰ ਦਾ ਨਾਮ ਹੀ ਸਾਡੇ ਹਿਰਦੇ ਵਿੱਚ ਨਾ ਹੋਇਆ ਅੰਤ ਸਮੇਂ, ਤੇ ਜਿਹੜੀ ਵਾਸ਼ਨਾ ਹੋਈ ਉਸੇ ਹਿਸਾਬ ਨਾਲ ਹੀ ਸਾਨੂੰ ਜਨਮ ਮਿਲਣਾ ਹੈ। ਤੇ ਜੇ ਪਰਮੇਸ਼ਰ ਦਾ ਨਾਮ ਹੋਵੇਗਾ ਤਾਂ ਅਸੀਂ ਮੁਕਤ ਹੋ ਜਾਵਾਂਗੇ। ਤੇ ਕਹਿੰਦੇ ਨੇ, ਪਾਪੀ ਜੀਅਰਾ ਲੋਭ ਕਰਦਾ ਏ, ਪਾਪੀ ਜੀਅਰੇ ਤੂੰ ਲੋਭ ਕਾਹਦਾ ਕਰਦਾ ਹੈ? ਤੂੰ ਇਹ ਖਾਲੀ ਮਾਇਆ ਦੇ ਧੰਦਿਆਂ ਵਿੱਚ ਨਾ ਲੱਗ, ਤੇ ਇਹਨਾਂ ਮਾਇਆ ਦੇ ਵਿੱਚ ਲੱਗ ਕੇ ਤੂੰ ਆਪਣਾ ਜਨਮ ਜਿਹੜਾ ਉਹ ਬਿਰਥਾ ਨਾ ਗਵਾ। ਤੂੰ ਰਾਮ ਦਾ ਨਾਮ ਸਿਮਰਨਾ ਕਰ, ਉਹਦੀ ਭਜਨ ਬੰਦਗੀ ਵਿੱਚ ਜੁੜਨਾ ਕਰ। ਕਹਿੰਦੇ ਨੇ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਭਾਵੇਂ ਤੂੰ 1 ਮਿੰਟ ਕਰ, 15 ਮਿੰਟ ਕਰ, ਜਿੰਨਾ ਤੇਰੇ ਕੋਲ ਸਮਾਂ ਹੈ ਤੂੰ ਕਰ ਤੇ ਜ਼ਰੂਰ, ਨਹੀਂ ਤਾਂ ਤੈਨੂੰ ਪਛਤਾਉਣਾ ਪਵੇਗਾ। ਤੂੰ ਇਹ ਲੋਭ ਲਾਲਚਾਂ ਨੂੰ ਛੱਡ ਦੇ, ਕਿਉਂਕਿ ਤੇਰਾ ਸਮਾਂ ਜਿਹੜਾ ਬੜਾ ਨਜ਼ਦੀਕ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਦ ਬੱਚਾ ਜਿਹੜਾ ਹੈ ਨਾ, ਉਹ ਜਿਸ ਤਰੀਕੇ ਨਾਲ ਵੱਧਦਾ ਹੈ, ਕਹਿੰਦੇ ਜਨਨੀ ਜਾਣਤ ਸੁਤ ਬੜਾ ਹੋਤ ਹੈ। ਕਹਿੰਦੇ ਮਾਂ ਜਾਣਦੀ ਹੈ ਮੇਰਾ ਪੁੱਤਰ ਵੱਡਾ ਹੋ ਰਿਹਾ ਹੈ। ਤੇ ਕਹਿੰਦੇ ਇਤਨਾ ਕੋ ਨਾ ਜਾਣੈ, ਕਹਿੰਦੇ ਇੰਨਾ ਉਹ ਨਹੀਂ ਜਾਣਦੀ ਜੇ ਦਿਨ ਦਿਨ ਅਵਧ ਘਟਤ ਹੈ, ਕਿ ਇਹਦੀ ਅਵਧੀ ਜਿਹੜੀ ਇਹਦੀ ਉਮਰ ਹੈ, ਇਹਦਾ ਜਿਹੜਾ ਸਮਾਂ ਹੈ, ਉਹ ਦਿਨ ਪ੍ਰਤੀ ਦਿਨ ਘਟਦਾ ਹੈ। ਅਸੀਂ ਵੀ ਜਨਮ ਦਿਨ ਮਨਾਉਂਦੇ ਹਾਂ, ਬੜੀਆਂ ਖੁਸ਼ੀਆਂ ਮਨਾਉਂਦੇ ਹਾਂ ਕਿ ਸਾਡੇ ਬੱਚੇ ਦਾ ਜਨਮ ਦਿਨ ਹੈ। ਪਰ ਇਹ ਵੀ ਯਾਦ ਰੱਖੋ, ਉਹ ਜਨਮ ਦਿਨ ਹੈ ਤੇ ਜ਼ਰੂਰ, ਪਰ ਜਿਹੜਾ ਮਰਨ ਦਾ ਸਮਾਂ ਹੈ ਉਹ ਵੀ ਬੜਾ ਨਜ਼ਦੀਕ ਆ ਰਿਹਾ, ਹਰ ਸਾਲ ਸਿੰਜਦਾ ਜਾਂਦਾ ਹੈ। ਕਹਿੰਦੇ ਨੇ, ਸੂਰਜ ਚੜ੍ਹੈ ਵਿਜੋਗ ਸਭਸੈ ਘਟੈ ਆਰਜਾ। ਕਹਿੰਦੇ ਨੇ ਸੂਰਜ ਜਿਉਂ-ਜਿਉਂ ਰੋਜ਼ ਨਿਤਾ ਪ੍ਰਤੀ ਚੜ੍ਹਦਾ, ਸਾਰਿਆਂ ਜੀਵਾਂ ਦੀ ਜਿਹੜੀ ਆਰਜ਼ੂ, ਜਿਹੜੀ ਉਮਰ ਹੈ ਨਾ, ਉਹ ਘਟਦੀ ਜਾਂਦੀ ਹੈ, ਉਹ ਹਮੇਸ਼ਾ ਘਟਦੀ ਏ। ਕਿਤੇ ਇਹ ਨਾ ਸੋਚੋ ਕਿ ਸਾਡਾ ਬੱਚਾ ਵੱਡਾ ਹੋ ਰਿਹਾ ਹੈ। ਕਹਿੰਦੇ ਬੱਚੇ ਨੂੰ ਪਹਿਲੇ ਤੋਂ ਹੀ ਸਿਮਰਨ ਚ ਲਾਉਣਾ ਕਰੋ, ਕਿਉਂਕਿ ਜਿਹੜੀ ਉਹਦੀ ਉਮਰ ਹੈ, ਜਿਸ ਦਿਨ ਇਸ ਸੰਸਾਰ ਤੇ, ਇਸ ਮਾਤ ਲੋਕ ਤੇ ਉਹਨੇ ਜਨਮ ਲੈ ਲਿਆ ਨਾ, ਉਸ ਦਿਨ ਤੋਂ ਇਹ ਸੋਚ ਲਓ ਕਿ ਉਹਦਾ ਸਮੇਂ ਦਾ ਜਿਹੜਾ ਚੱਕਰ ਹੈ ਉਹ ਚੱਲ ਪਿਆ।
ਉਹ ਸੰਸਾਰ ਤੇ ਆਉਂਦਿਆਂ ਹੀ ਉਹਦੀ ਜਿਹੜੀ ਉਮਰ ਹੈ, ਦਿਨ ਪ੍ਰਤੀ ਦਿਨ ਉਹ ਘਟਦੀ ਜਾਂਦੀ ਹੈ। ਤੇ ਸਤਿਗੁਰੂ ਜੀ ਵੀ ਕਿਰਪਾ ਕਰ ਰਹੇ ਨੇ, ਕਹਿੰਦੇ ਪਾਪੀ ਜੀਅਰਾ ਲੋਭ ਕਰਤ ਹੈ। ਇਹ ਪਾਪੀ ਜੀਅੜਾ ਜਿਹੜਾ ਹੈ ਨਾ, ਇਹ ਸਾਡਾ ਲੋਭ ਦੇ ਵਿੱਚ ਹੀ ਫਸਿਆ, ਲੋਭ ਹੀ ਕਰਦਾ ਫਿਰਦਾ, ਮੈਨੂੰ ਆਹ ਵੀ ਮਿਲ ਜੇ, ਮੈਨੂੰ ਉਹ ਵੀ ਮਿਲ ਜੇ। ਕਹਿੰਦੇ ਨੇ ਯਾਦ ਰੱਖ, ਆਜ ਕਾਲ ਉੱਠ ਜਾਏਗਾ। ਤੇਰਾ ਜਿਹੜਾ ਸਮਾਂ ਹੈ ਨਾ, ਇਹ ਤੇਰਾ ਨਿੱਤਾ ਪ੍ਰਤੀ ਘਟਦਾ ਜਾ ਰਿਹਾ, ਖੁੰਝਦਾ ਜਾ ਰਿਹਾ ਤੇਰੇ ਕੋਲੋਂ, ਤੇ ਤੈਨੂੰ ਇਸ ਸੰਸਾਰ ਤੋਂ ਚੱਲਣਾ ਪਵੇਗਾ।
ਰਹਾਉ।
ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਕਿਰਪਾ ਕਰ ਰਹੇ ਨੇ।
ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ।
ਭਗਤ ਕਬੀਰ ਜੀ ਕਹਿੰਦੇ ਨੇ ਅਫਸੋਸ ਹੈ, ਸਾਨੂੰ ਬੜੀ ਚਿੰਤਾ ਹੈ। ਕਹਿੰਦੇ ਨੇ ਤੂੰ ਦੁਨੀਆ ਦੇ ਲਾਲਚ ਵਿੱਚ ਲੱਗ ਕੇ ਤੂੰ ਮਨੁੱਖਾ ਜਨਮ ਜਿਹੜਾ ਇਹਨੂੰ ਬਿਰਥਾ ਗਵਾ ਲਿਆ। ਇਹਨੂੰ ਜਿਹੜਾ ਜਨਮ ਹੈ, ਇਹਨੂੰ ਅਜੇ ਵੀ ਤੂੰ ਨਾਮ ਜਪ ਲੈ ਇਸ ਜਨਮ ਦੇ ਵਿੱਚ ਤੇ ਤੇਰਾ ਕੁਝ ਹੋ ਸਕਦਾ ਹੈ। ਪਰ ਤੂੰ ਕੀ ਕਰ ਰਿਹਾ? ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਤੇ ਤੂੰ ਮਾਇਆ ਦੇ ਭਰਮ ਵਿੱਚ ਨਹੀਂ ਤੇ ਭੁੱਲਾ ਰਵੇਂਗਾ ਜੇ ਨਾਮ ਸਿਮਰਨ ਨਹੀਂ ਕਰੇਂਗਾ, ਕਿਉਂਕਿ ਇਹ ਮਾਇਆ ਜਿਹੜੀ ਹੈ ਨਾ, ਇਹ ਬੜੀ ਪਰਬਲ ਹੈ। ਤੇ ਇਸ ਮਾਇਆ ਤੋਂ ਬਚਣ ਦਾ ਬਸ ਇੱਕ ਹੀ ਉਪਾਅ ਹੈ, ਉਹ ਹੈ ਵਾਹਿਗੁਰੂ ਦੀ ਭਜਨ ਬੰਦਗੀ। ਸੋ ਇਹਨੂੰ ਕਰਨਾ ਕਰ।
ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਜ਼ ਜਿਉ ਗਲ ਜਾਏਗਾ।
ਤੇ ਜਿਹੜਾ ਤੈਨੂੰ ਧਨ, ਤੈਨੂੰ ਆਪਣੀ ਜਵਾਨੀ ਦੀ ਅਵਸਥਾ ਦਾ ਹੰਕਾਰ ਹੈ ਨਾ, ਕਿ ਮੈਂ ਬੜਾ ਧਨੀ ਹਾਂ, ਬੜਾ ਮੈਂ ਸੋਹਣਾ ਹਾਂ, ਬੜੀ ਜਵਾਨੀ ਹੈ ਮੇਰੇ ਉੱਤੇ, ਕਹਿੰਦੇ ਇਹਦਾ ਗਰਵ ਨਾ ਕਰ। ਜਿਸ ਤਰੀਕੇ ਨਾਲ ਕਾਗਜ਼ ਹੈ ਨਾ, ਉਹਦੇ ਉੱਤੇ ਇੱਕ ਬੂੰਦ ਵੀ ਪਾਣੀ ਦੀ ਪੈ ਜਾਵੇ ਨਾ ਤੇ ਉਹ ਗਲ ਜਾਂਦੀ ਹੈ ਨਾ, ਇਸੇ ਤਰੀਕੇ ਨਾਲ ਤੇਰਾ ਜੀਵਨ ਹੈ, ਪਤਾ ਨਹੀਂ ਕਦੋਂ ਰੋਗ ਨੇ ਆ ਕੇ ਗਰਸ ਲੈਣਾ ਹੈ। ਤੇ ਭਾਵੇਂ ਕਿੰਨੀ ਸੋਹਣੀ ਜਵਾਨੀ ਹੈ, ਕਿੰਨਾ ਧਨ ਹੈ, ਧਨ ਵੀ ਇੱਕ ਚੰਨ ਮਾਤਰ ਦੇ ਵਿੱਚ ਖਤਮ ਹੋ ਜਾਂਦਾ ਹੈ। ਜਦੋਂ ਅਸੀਂ ਡਾਕਟਰਾਂ ਦੇ ਵੱਸ ਵਿੱਚ ਪੈਂਦੇ ਹਾਂ ਨਾ, ਤੇ ਸਾਨੂੰ ਵੀ ਪਤਾ ਹੈ ਕਿ ਉਹ ਲੱਖਾਂ ਰੁਪਈਏ ਇੱਕ ਇੱਕ ਦਿਨ ਵਿੱਚ ਲੈ ਲੈਂਦੇ ਨੇ ਸਾਡੇ ਤੋਂ। ਕਿੰਨਾ ਵੀ ਧਨ ਹੋਵੇ, ਸਮਾਂ ਨਹੀਂ ਲੱਗਦਾ ਉਹ ਕਦੋਂ ਛਿਨ ਜਾਵੇਗਾ ਸਾਡੇ ਤੋਂ। ਤੇ ਭਗਤ ਕਬੀਰ ਜੀ ਕਹਿੰਦੇ ਇਹ ਧਨ ਦਾ, ਇਹ ਆਪਣੀ ਜੋਬਨ ਜਵਾਨੀ ਦਾ ਗਰਵ ਨਾ ਕਰ, ਕਿਉਂਕਿ ਇਹ ਕਾਗਜ਼ ਵਾਂਗ ਹੈ। ਤੇ ਇਹ ਕਾਗਜ਼ ਵਾਂਗ ਜਿਹੜੀ ਹੈ, ਜਦੋਂ ਕਾਗਜ਼ ਦੇ ਉੱਤੇ ਇੱਕ ਬੂੰਦ ਵੀ ਪਾਣੀ ਦੀ ਪੈ ਜਾਵੇ ਤਾਂ ਉਹ ਗਲ ਜਾਂਦਾ ਹੈ। ਤੇ ਕਹਿੰਦੇ ਹੰਕਾਰ ਨਾ ਕਰ, ਜੇ ਹੰਕਾਰ ਕਰੇਗਾ ਤਾਂ ਕਾਗਜ਼ ਵਾਂਗ ਗਲ ਜਾਵੇਂਗਾ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਕਹਿੰਦੇ ਨੇ ਇਹ ਜਿਹੜਾ ਧਨ ਹੈ, ਜੋਬਨ ਹੈ ਨਾ, ਇੱਕ ਫੁੱਲਾਂ ਵਾਂਗ ਹੈ। ਜਿਸ ਤਰੀਕੇ ਨਾਲ ਪਾਣੀ ਦਾ ਬੁਲਬੁਲਾ ਹੈ ਨਾ, ਸਾਡਾ ਜੀਵਨ ਵੀ ਇਸੇ ਤਰੀਕੇ ਦਾ ਹੈ।
ਜੋ ਜਮ ਆਏ ਕੇਸ ਗਹਿ ਪਟਕੈ, ਤਾਂ ਦਿਨ ਕਿਛ ਨਾ ਬਸਾਏਗਾ।
ਤੇ ਭਗਤ ਕਬੀਰ ਜੀ ਕਹਿੰਦੇ ਨੇ ਲਾਲਚ ਵਿੱਚ ਲੱਗ ਕੇ ਆਪਣਾ ਜਨਮ ਗਵਾਇਆ ਹੈ, ਮਾਇਆ ਵਿੱਚ, ਭਰਮ ਦੇ ਵਿੱਚ, ਮਾਇਆ ਦੇ ਭਰਮ ਵਿੱਚ, ਭੁਲੇਖਿਆਂ ਦੇ ਵਿੱਚ ਹੀ ਭੁੱਲਾ ਹੋਇਆ ਹੈ। ਧਨ ਜੋਬਨ ਦਾ ਤੂੰ ਹੰਕਾਰ ਕਰਦਾ ਹੈ ਤੇ ਕਹਿੰਦੇ ਨੇ ਸਿਮਰਨ ਭਜਨ ਨਹੀਂ ਕਰਦਾ, ਤੇ ਜਦੋਂ ਜਮਾਂ ਨੇ ਆਉਣਾ ਹੈ ਨਾ, ਤੈਨੂੰ ਕੇਸਾਂ ਤੋਂ ਫੜ ਕੇ ਥੱਲੇ ਪਟਕਾ ਕੇ ਮਾਰਨਾ ਹੈ ਨਾ, ਤੇ ਉਹ ਦਿਨ ਤੇਰਾ ਕੈਸਾ ਹੋਵੇਗਾ? ਉਹ ਦਿਨ ਤੇਰਾ ਜ਼ੋਰ ਨਹੀਂ ਚੱਲਣਾ। ਅੱਜ ਤੇ ਤੂੰ ਧਨ ਦਾ ਜ਼ੋਰ ਦਿਖਾਉਣਾ ਕਿ ਮੇਰੇ ਕੋਲ ਧਨ ਹੈ ਤੇ ਮੈਂ ਆਪਣੇ ਧਨ ਦੇ ਨਾਲ ਕੁਛ ਵੀ ਕਰਵਾ ਸਕਦਾ, ਜੇ ਮੇਰੀ ਕੋਈ ਨਹੀਂ ਮੰਨੇਗਾ ਮੈਂ ਉਹਦੀ ਨਹੀਂ ਸੁਣਾਂਗਾ। ਤੇ ਕਹਿੰਦੇ ਨੇ ਉਸ ਦਿਨ ਤੇਰਾ ਜ਼ੋਰ ਨਹੀਂ ਚੱਲਣਾ। ਜਿਉਂ ਜਮ ਆਏ ਕੇਸ ਗਹਿ ਪਟਕੈ, ਜਿੱਦਣ ਜਮਾਂ ਨੇ ਆ ਕੇ ਤੈਨੂੰ ਕੇਸਾਂ ਤੋਂ ਫੜ ਕੇ ਭੁੰਜੇ ਸੁੱਟਣਾ ਹੈ ਨਾ, ਉਸ ਦਿਨ ਤੇਰਾ ਕੁਝ ਵਸ ਭਾਵ ਜ਼ੋਰ ਨਹੀਂ ਚੱਲੇਗਾ। ਤਾਂ ਦਿਨ ਕਿਛ ਨਾ ਵਸਾਏਗਾ, ਉਸ ਦਿਨ ਤੇਰਾ ਜ਼ੋਰ ਨਹੀਂ ਚੱਲਣਾ।
ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾ ਖਾਏਗਾ।
ਤੇ ਐ ਜੀਵ, ਏ ਮਨਾ, ਤੂੰ ਸਿਮਰਨ ਤੇ ਉਸ ਵਾਹਿਗੁਰੂ ਦੀ ਭਜਨ ਬੰਦਗੀ ਤੇ ਕਿਸੇ ਜੀਵ ਦੇ ਉੱਤੇ ਦਇਆ ਨਹੀਂ ਕੀਤੀ, ਤੇ ਇਹਦੇ ਕਾਰਨ ਤੈਨੂੰ ਲਾਸਟ ਵਿੱਚ ਅੰਤ ਸਮੇਂ ਚੋਟਾਂ ਖਾਣੀਆਂ ਪੈਣੀਆਂ ਨੇ। ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਏਗਾ। ਪਰਮੇਸ਼ਰ ਦਾ ਭਜਨ ਸਿਮਰਨ ਅਤੇ ਦੁਖੀ ਜੀਵਾਂ ਉੱਤੇ ਦਇਆ ਨਹੀਂ ਕੀਤੀ ਤੂੰ, ਇਸ ਲਈ ਤੂੰ ਜਮਾਂ ਦੀਆਂ ਚੋਟਾਂ, ਸੱਟਾਂ, ਭਾਵ ਚਪੇੜਾਂ ਖਾਵੇਂਗਾ।
ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ।
ਤੇ ਐ ਜੀਵ, ਮਰਨ ਲਿਖਾਏ ਮੰਡਲ ਮਹਿ ਆਏ, ਕਹਿੰਦੇ ਨੇ ਉੱਥੇ ਮਰਨ ਪਹਿਲਾਂ ਆਪਾਂ ਤੈਅ ਕਰਾ ਕੇ, ਕਿੰਨੇ ਸਵਾਸ ਨੇ ਸਾਡੇ ਕੋਲ, ਇਹ ਸਾਰੇ ਪਹਿਲਾਂ ਤੈਅ ਕਰਾ ਕੇ ਉੱਥੇ ਸਾਈਨ ਕਰਕੇ ਆਏ ਹਾਂ ਕਿ ਹੇ ਪਰਮੇਸ਼ਰ, ਸਾਨੂੰ ਇਹ ਜੀਵਨ ਬਖਸ਼ਣ ਦਿਆਂ ਹੈ ਤੂੰ, ਅਸੀਂ ਤੇਰਾ ਹੀ ਭਜਨ ਬੰਦਗੀ ਦੇ ਵਿੱਚ ਆਪਣਾ ਜੀਵਨ ਸਾਰਾ ਜਿਹੜਾ ਇਹ ਲਾ ਦੇਵਾਂਗੇ। ਤੇ ਕਹਿੰਦੇ ਨੇ ਇਹ ਫਿਰ ਇੱਥੇ ਆ ਕੇ ਅਸੀਂ ਭੁੱਲ ਜਾਂਦੇ ਹਾਂ, ਅਸੀਂ ਮਾਇਆ ਦੇ ਵੱਸ ਵਿੱਚ ਪੈ ਜਾਂਦੇ ਹਾਂ। ਤਾਂ ਕਹਿੰਦੇ ਨੇ ਧਰਮ ਰਾਏ ਜਬ ਲੇਖਾ ਮੰਗੈ, ਜਦੋਂ ਇਸ ਸੰਸਾਰ ਤੋਂ ਵਾਪਸ ਜਾਣਾ ਹੈ ਨਾ ਉਸ ਦਰਗਾਹ ਦੇ ਵਿੱਚ, ਤੇ ਕਹਿੰਦੇ ਧਰਮ ਰਾਜੇ ਨੇ ਫਿਰ ਲੇਖਾ ਮੰਗਣਾ ਹੈ। ਕਹਿੰਦੇ ਨੇ ਧਰਮ ਰਾਜੇ ਨੇ ਲੇਖਾ ਮੰਗਣਾ, ਦੱਸੋ ਕੀ ਕਮਾ ਕੇ ਲਿਆਏ ਜੇ, ਕੀ ਹੈ ਤੁਹਾਡੇ ਕੋਲ? ਤੇ ਕਹਿੰਦੇ ਨੇ ਫੇਰ ਕੀ ਹੋਵੇਗਾ ਤੇ ਉਦੋਂ ਕਿਹੜਾ ਮੂੰਹ ਦਿਖਾਵਾਂਗੇ ਆਪਾਂ ਉੱਥੇ? ਕਿਉਂਕਿ ਬੜੇ ਵੱਡੇ ਵੱਡੇ ਵਾਅਦੇ ਕਰਕੇ ਆਉਂਦੇ ਆ ਸੰਸਾਰ ਤੇ, ਮਾਤ ਲੋਕ ਤੇ, ਕਿ ਪਰਮੇਸ਼ਰ ਦਾ ਨਾਮ ਜਪਾਂਗੇ ਅਸੀਂ, ਪਰਮੇਸ਼ਰ ਦਾ ਜਿਹੜਾ ਭਜਨ ਬੰਦਗੀ ਉਹ ਕਰਾਂਗੇ। ਇੱਥੇ ਆ ਕੇ ਉਹਦੀ ਜਿਹੜੀ ਪਰਪੰਚ ਮਾਇਆ ਹੈ ਉਹਦੇ ਵਿੱਚ ਹੀ ਖੋਭੇ ਰਹਿੰਦੇ ਆ, ਉਸ ਮਾਇਆ ਤੋਂ ਬਾਹਰ ਨਿਕਲ ਨਹੀਂ ਪੈਂਦੇ। ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ, ਕਹਿੰਦੇ ਜਦੋਂ ਧਰਮਰਾਜ ਨੇ ਆਪਣੀ ਕਚਹਿਰੀ ਦੇ ਵਿੱਚ, ਆਪਣੇ ਦੀਵਾਨ ਦੇ ਵਿੱਚ ਖੜਾ ਖੜਾ ਕਰਕੇ ਤੁਹਾਡੇ ਤੋਂ ਲੇਖਾ ਮੰਗਣਾ ਹੈ, ਤੇ ਫਿਰ ਤੁਹਾਨੂੰ ਸ਼ਰਮ ਆਵੇਗੀ। ਕਿਹੜਾ ਮੂੰਹ ਲੈ ਕੇ ਜਾਵੇਂਗਾ? ਭਾਵ ਸਾਹਮਣੇ ਖਲੋ ਕੇ ਕੀ ਆਖੇਂਗਾ?
ਕਿਆ ਮੁਖ ਲੈ ਕੇ ਜਾਏਗਾ? ਇਹ ਮੂੰਹ ਜਿਹੜਾ ਹੈ ਕਿਸ ਤਰੀਕੇ ਨਾਲ ਉਸ ਪਰਮੇਸ਼ਰ ਨੂੰ, ਉਸ ਧਰਮਰਾਜ ਨੂੰ ਵਿਖਾਉਣਾ ਕਰੇਗਾ ਕਿ ਮੈਂ ਭਜਨ ਬੰਦਗੀ ਨਹੀਂ ਕੀਤੀ, ਮੈਂ ਭਜਨ ਬੰਦਗੀ ਵਾਸਤੇ ਗਿਆ ਸੀ? ਤੇ ਕਹਿੰਦੇ ਉਦੋਂ ਫਿਰ ਪਛਤਾਉਣ ਦਾ ਕੋਈ ਲਾਭ ਨਹੀਂ। ਕਹਿੰਦੇ ਕਿਆ ਤੈਂ ਖੱਟਿਆ, ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਜਮਾਂ ਨੇ ਵੀ ਆ ਕੇ ਗੱਲ ਕਹਿਣੀ, ਤੂੰ ਕੀ ਕਮਾਈ ਕੀਤੀ ਹੈ, ਕੀ ਖੱਟੀ ਕੀਤੀ ਹੈ, ਚਲੋ ਹੁਣ ਤੈਨੂੰ ਦੀਵਾਨ ਦੇ ਵਿੱਚ ਬੁਲਾਉਣਾ ਕੀਤਾ, ਕਚਹਿਰੀ ਚੱਲ, ਹੁਣ ਉੱਥੇ ਜਾ ਕੇ ਤੇਰਾ ਹਿਸਾਬ ਕਿਤਾਬ ਹੋਣਾ ਹੈ। ਕਿਉਂਕਿ ਪਰਮੇਸ਼ਰ ਜੀ ਕਹਿੰਦੇ ਨੇ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਚਿੱਤਰਗੁਪਤ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ? ਚਿੱਤਰਗੁਪਤ ਵੀ ਜਦੋਂ ਲੇਖਾ ਮੰਗਦਾ ਹੈ, ਉਦੋਂ ਫਿਰ ਕੀ ਦੱਸੇਗਾ ਉਹਨਾਂ ਨੂੰ ਕਿ ਮੈਂ ਆਹ ਕਾਰਜ ਕਰਦਾ ਰਿਹਾ, ਕਿਉਂਕਿ ਉਹਨਾਂ ਕੋਲ ਤਾਂ ਸਾਰਾ ਹਿਸਾਬ ਕਿਤਾਬ ਸਾਡੇ ਤੋਂ ਪਹਿਲਾਂ ਹੀ ਲਿਖਿਆ ਹੋਇਆ ਹੈ। ਤੇ ਸਤਿਗੁਰੂ ਜੀ ਵੀ ਕਹਿੰਦੇ, ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ। ਜੇ ਸਾਡੇ ਅੰਦਰ ਜਿੰਨੇ ਅਸੀਂ ਪਾਪ ਕਰਮ ਕੀਤੇ ਨੇ, ਜਿੰਨੇ ਚੰਗੇ ਕਰਮ ਕੀਤੇ ਨੇ, ਜੇ ਅਸੀਂ ਸੂਚੀ ਬਣਾ ਕੇ ਰੱਖੀ ਹੋਵੇ ਨਾ ਕਿ ਸਾਨੂੰ ਪਰਮੇਸ਼ਰ ਦੇਖਦਾ ਹੈ, ਅਸੀਂ ਇੰਨੇ ਮਾੜੇ ਕਰਮ ਕੀਤੇ, ਫੇਰ ਹੀ ਲੇਖਾ ਸੁਹੇਲਾ ਹੁੰਦਾ ਹੈ ਨਾ। ਭਾਵੇਂ ਤੁਸੀਂ ਸੱਚੇ ਹੋ, ਤੇ ਜੇ ਅਗਲੇ ਤੁਹਾਨੂੰ ਝੂਠਾ ਸਾਬਤ ਕਰਨਾ ਚਾਹਣ ਤੇ ਉਹ ਕਰ ਦੇਣਗੇ, ਕਿਉਂਕਿ ਤੁਹਾਡੇ ਕੋਲ ਕੋਈ ਲੇਖਾ ਜੋਖਾ ਹੀ ਨਹੀਂ, ਤੁਹਾਨੂੰ ਆਪ ਹੀ ਨਹੀਂ ਪਤਾ ਕਿ ਅਸੀਂ ਕਿੰਨੇ ਪਾਪ ਕੀਤੇ ਨੇ। ਤੇ ਕਹਿੰਦੇ ਧਰਮਰਾਏ ਜਬ ਲੇਖਾ ਮੰਗੈ, ਜਦੋਂ ਧਰਮਰਾਜ ਤੁਹਾਡੇ ਤੋਂ ਲੇਖਾ ਮੰਗੂਗਾ ਤੇ ਕਿਹੜਾ ਮੂੰਹ ਦਿਖਾਵੇਂਗਾ?
ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ।
ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਇੰਨੇ ਜਿਹੜੇ ਕੰਮਾਂ ਦੇ ਵਿੱਚ ਤੂੰ ਫਸਿਆ ਹੈ ਨਾ, ਲੋਭ ਲਾਲਚ ਵਿੱਚ, ਧਨ ਤੇ ਜੋਬਨ ਦੀ ਜਵਾਨੀ ਦੇ ਵਿੱਚ, ਤੇ ਕਹਿੰਦੇ ਨੇ ਸਿਮਰਨ ਭਜਨ ਨਹੀਂ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਜੇ ਇਹਨਾਂ ਸਾਰਿਆਂ ਦੇ ਵਿੱਚੋਂ ਜੇ ਤੈਨੂੰ ਸੌਖਾ ਉਪਾਅ ਦੱਸੀਏ ਨਾ ਇੱਕ, ਉਹ ਉਪਾਅ ਇਹ ਹੈ ਕਿ ਗੁਰੂ ਦੀ ਸੰਗਤ ਜਿਹੜੀ ਹੈ ਨਾ, ਉਹਦੇ ਵਿੱਚ ਨਿਤਾ ਪ੍ਰਤੀ ਬਿਨਾਂ ਨਾਗੇ ਆਉਣਾ ਕਰੋ। ਭਾਵੇਂ ਸਿਮਰਨ ਕਰੋ ਜਾਂ ਨਾ ਕਰੋ, ਜੇ ਸਤ ਸੰਗਤ ਵਿੱਚ ਆਓਗੇ, ਗੁਰੂ ਦਾ ਉਪਦੇਸ਼ ਸੁਣੋਗੇ ਨਾ, ਤੇ ਤੁਹਾਡਾ ਜਿਹੜਾ ਮਨ ਹੈ ਉਹ ਪਵਿੱਤਰ ਹੁੰਦਾ ਰਹੇਗਾ। ਕੋਈ ਦਿਨ ਐਸਾ ਆਵੇਗਾ, ਕਹਿੰਦੇ ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੇ। ਇੱਕ ਕਿਨਕਾ ਮਾਤਰ ਵੀ ਜੇ ਨਾਮ ਦਾ ਤੁਹਾਡੇ ਅੰਦਰ ਵਸ ਗਿਆ ਨਾ, ਤੇ ਇਹ ਜਿੰਨੇ ਵੀ ਕਾਰਜ ਨੇ ਪਾਪ ਕੀਤੇ ਹੋਏ ਨਾ, ਇਹ ਸਾਰੇ ਹੀ ਨਸ਼ਟ ਹੋ ਜਾਣਗੇ। ਤੇ ਭਗਤ ਕਬੀਰ ਜੀ ਇਸੇ ਪ੍ਰਕਾਰ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਨੇ, ਕਹਿੰਦੇ ਸਭ ਨਾਲੋਂ ਸੌਖਾ ਤਰੀਕਾ ਇਹੀ ਹੈ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਹੀ ਤਰ ਜਾਏਗਾ। ਕਹਿੰਦੇ ਨੇ, ਹੇ ਭਾਈ ਸੁਣਨਾ ਕਰੋ, ਸੰਤਾਂ ਦੀ ਸਾਧ ਸੰਗਤ ਕਰਨ ਨਾਲ ਇਸ ਸੰਸਾਰ ਤੋਂ ਤਰ ਜਾਵੇਂਗਾ। ਸਾਰਿਆਂ ਸਾਧਨਾਂ ਨੂੰ ਇਹ ਸੁਖੈਨ ਭਾਵ ਸੌਖਾ ਸਾਧਨ ਹੈ, ਜਿਹੜੀ ਸੰਤਾਂ ਦੀ ਸਤ ਸੰਗਤ ਕਰਨੀ ਹੈ, ਨਿਤਾ ਪ੍ਰਤੀ ਗੁਰੂ ਘਰ ਆਉਣਾ ਹੈ, ਅੰਮ੍ਰਿਤ ਵੇਲੇ ਦੀ ਸਾਂਭ ਕਰਨੀ ਹੈ ਨਾ, ਕਹਿੰਦੇ ਸਭ ਨਾਲੋਂ ਸੌਖਾ ਹੈ।
ਫਿਰ ਇਹ ਸੰਗਤ ਦਾ ਲਾਭ ਇੰਨਾ ਹੈ, ਜੇ ਮੌਤ ਵੀ ਆਵੇਗੀ ਨਾ ਉਸ ਸਮੇਂ, ਕਹਿੰਦੇ ਨੇ ਜਮਾਂ ਨੇ ਨਹੀਂ ਆ ਕੇ ਫੜਨਾ, ਕਿਉਂਕਿ ਜਮਾਂ ਨੂੰ ਤਾੜਨਾ ਹੈ। ਕਹਿੰਦੇ ਨੇ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਧਰਮਰਾਜ ਦੀ ਉਹਨਾਂ ਨੂੰ, ਜਮਾਂ ਨੂੰ ਤਾੜਨਾ ਹੈ ਕਿ ਜਿੱਥੇ ਸਤ ਸੰਗਤ ਹੋਵੇ, ਉੱਥੇ ਤੁਸੀਂ ਉਹਦੇ ਲਾਗੇ ਵੀ ਨਾ ਜਾਇਓ, ਨਹੀਂ ਤਾਂ ਨਾ ਤੇ ਤੁਸੀਂ ਬੱਝੇ ਛੁੱਟਣਾ ਹੈ ਤੇ ਨਾ ਮੈਂ। ਤੇ ਇਸੇ ਪ੍ਰਕਾਰ ਭਗਤ ਕਬੀਰ ਜੀ ਕਹਿੰਦੇ ਨੇ, ਸਾਰੇ ਕੰਮਾਂ ਨੂੰ ਛੱਡ ਕੇ ਅਗਰ ਤੁਸੀਂ ਨਿਤਾ ਪ੍ਰਤੀ ਗੁਰੂ ਘਰ ਵੀ ਆਉਂਦੇ ਹੋ ਨਾ, ਬਿਨਾਂ ਈਰਖਾ ਤੋਂ, ਆਪਣੇ ਮਨ ਨੂੰ ਉਸ ਪਰਮੇਸ਼ਰ ਦੇ ਚਰਨਾਂ 'ਚ ਅਰਪਿਤ ਕਰਕੇ, ਤੇ ਕਹਿੰਦੇ ਨੇ ਇਹ ਇੱਕ ਇੰਨਾ ਸੌਖਾ ਸਾਧਨ ਹੈ ਕਿ ਨਾਮ ਤੁਹਾਡੇ ਕੋਲ ਜਪਿਆ ਨਹੀਂ ਜਾਂਦਾ। ਅਸੀਂ ਇਹ ਬੜਾ ਬਹਾਨਾ ਲਾਉਂਦੇ, ਨਾਮ ਜਪਿਆ ਹੀ ਨਹੀਂ ਜਾਂਦਾ। ਤੇ ਪਰਮੇਸ਼ਰ ਕਹਿੰਦੇ ਨੇ, ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਨੇ, ਨਾਮ ਨਹੀਂ ਜਪਿਆ ਜਾਂਦਾ, ਨਾ ਜਪੋ, ਪਰ ਸਾਧ ਸੰਗਤ ਵਿੱਚ, ਇਹ ਤੇ ਸਤ ਸੰਗਤ ਵਿੱਚ ਅਗਰ ਨਿਤਾ ਪ੍ਰਤੀ ਆਉਣਾ ਕਰੋਗੇ ਨਾ, ਤੇ ਇਹ ਸਾਰੀਆਂ ਕਿਰਪਾ ਜਿਹੜੀਆਂ ਏ ਉਹ ਆਪਣੇ ਆਪ ਹੋ ਜਾਣਗੀਆਂ। ਤੇ ਇਹਦੇ ਨਾਲ ਕੀ ਹੋਵੇਗਾ ਫਿਰ? ਜਿਹੜਾ ਇਹ ਸੰਸਾਰ ਸਮੁੰਦਰ ਹੈ ਨਾ, ਇਹਦੇ 'ਚ ਡੁੱਬੇਗਾ ਨਹੀਂ, ਸਗੋਂ ਤਰ ਜਾਵੇਂਗਾ। ਫਿਰ ਧਰਮਰਾਜ ਵੀ ਲੇਖਾ ਨਹੀਂ ਮੰਗੇਗਾ, ਧਰਮਰਾਜ ਦੀ ਕਚਹਿਰੀ 'ਚ ਜਾ ਕੇ ਖਲੋਣਾ ਨਹੀਂ ਪਵੇਗਾ, ਜੇ ਅਸੀਂ ਨਿਤਾ ਪ੍ਰਤੀ ਸਤ ਸੰਗਤ ਕਰਾਂਗੇ। ਕਿਉਂਕਿ ਨਿਤਾ ਪ੍ਰਤੀ ਜਦੋਂ ਗੁਰੂ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਨੂੰ ਸਾਡੇ ਤੇ, ਗੁਰੂ ਨੂੰ ਸਾਡਾ ਜਿਹੜਾ ਹੈ ਚਿੰਤਾ ਹੋਵੇਗੀ ਗੁਰੂ ਨੂੰ ਕਿ ਇਹ ਮੇਰਾ ਸੇਵਕ ਹੈ, ਨਿਤਾ ਪ੍ਰਤੀ ਆਉਂਦਾ ਹੈ ਤੇ ਮੈਂ ਇਹਦਾ ਕੁਝ ਕਰਾਂ, ਤੇ ਉਹ ਫਿਰ ਸੰਸਾਰ ਸਾਗਰ ਦੇ ਵਿੱਚ ਡੁੱਬਣ ਨਹੀਂ ਦਿੰਦਾ। ਕਹਿੰਦੇ ਨੇ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਇਸੇ ਪ੍ਰਕਾਰ ਭਗਤ ਕਬੀਰ ਜੀ ਕਹਿੰਦੇ ਨੇ ਕਿ ਸਤ ਸੰਗਤੀ, ਸਤਸੰਗ ਜਨੋ, ਜੇ ਸੰਸਾਰ ਤੇ ਤੁਹਾਨੂੰ ਇਹ ਮਨੁੱਖਾ ਜਨਮ ਮਿਲਿਆ ਹੀ ਹੈ ਨਾ, ਤੇ ਇਹਦੇ ਵਿੱਚ ਇੱਕ ਕੰਮ ਕਰਨਾ ਕਰੋ, ਰਾਮ ਦਾ ਨਾਮ ਜਿਹੜਾ ਹੈ ਉਹਨੂੰ ਸਿਮਰਨਾ ਕਰੋ। ਨਿਤਾ ਪ੍ਰਤੀ ਉਹ ਜਿਹੜਾ ਸਿਮਰਨ ਹੈ ਉਹਨੂੰ ਕਰਨਾ ਕਰੋ। ਸੋ ਇਸੇ ਪ੍ਰਕਾਰ ਕੱਲ੍ਹ ਨੂੰ ਭਗਤ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੇ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ।